ਕ ਕੋਡ ਮੁਹੰਮਦ ਖਾਨ ਕੋਵਲਵਾਲਾ ਤੋਂ ਇਹ ਚ ਸਾਬਨ ਇੰਸਪੈਕਟਰ ਚਰਨਜੀਤ ਸਿੰਘ ਦੇ ਕਿਸਪੀ ਸਿੰਘ ਦੇ ਨਾਲ ਦੀ ਕੀ ਘਟਨਾ ਹੈ ਸਰ ਕਿਹੜੇ ਪਿੰਡ ਚ ਕਿਹੜੀ ਵਾਰਦਾਤ ਹੋਈ ਤੇ ਕੀ ਗੱਲਬਾਤ ਹੋਈ ਕੋਈ ਕੋਡ ਮੁਹੰਮਦ ਖਾਨ ਪਿੰਡ ਪੰਦੇਗਾ ਕੋਵਲਵਾਲਾ ਸਾਹ ਦੇ ਵਿੱਚ ਅੱਛਾ ਤੇ ਉਹਦੇ ਵਿੱਚ ਗਵਾਰਦਾਤ ਹੋਈਗੀ ਤੇ ਪਰਚੋ ਲਈ ਪੱਚਾ ਜਿੱਤਾ ਜੀਆ 326 ਦਾ ਉਸ ਤੋਂ ਬਾਅਦ ਫਿਰ বার বার ਤੁਹਾਨੂੰ ਆਈ ਦੇ ਵਿੱਚ ਜਿਹੜੇ ਮੁੱਦੇ ਮੈਂ ਆ ਰਿਹਾ ਸਾਡੀ ਟੀਮ ਆ ਗਈਆਂ ਦੋ ਤਿੰਨ ਵਾਰੀ ਗਈਆਂ ਸਾਰੇ ਭਾਜ ਦੇ ਖੇਤ ਲੋਹ ਵੱਡੇ ਵੱਡੇ ਸੀ ਵੀ ਦੋ ਤੋਂ ਪਿਛਲੇ ਵਾਰ ਸੀ ਜੀ ਦੂਰੋਂ ਪਤ ਰਹਿੰਦੇ ਕੁਲਸੀ ਗੱਡੀ ਆ ਰਹੀ ਹੈ ਤਿੰਨ ਵਾਰੀ ਸਾਡੀ ਗੱਡੀ ਆਈਆਂ ਚੌਥੀ ਵਾਰੀ ਫੇਰ ਆ ਗਈ ਵੀ ਕੋਈ ਟੋਟਾ ਮਾਰ ਰਹੀ ਫੇਰ ਹੀ ਟੀਮ ਭੇਜੀ ਗਈ ਤੇ ਰਾਤ ਨੂੰ ਇਹਨਾਂ ਨੇ ਫਾਇਰ ਕਰਨਾ ਸ਼ੁਰੂ ਕਰ ਦਿੱਤੇ ਫਾਇਰ ਕਰਨੇ ਜਿਹੜੇ ਸੀ ਕੰਟਰੋਲ ਰੂਮ ਤੋਂ ਮੈਸੇ ਆ ਕਿ ਫਾਇਰ ਹੋ ਰਹੀ ਵੀ ਤੇ ਜੋ ਮੈਂ ਜੀ ਫਟਾਫਟ ਉੱਚੀ ਜੀ ਪਹੁੰਚੇ ਗਿਆ ਤੇ ਉੱਥੇ ਦੇਖਿਆ ਕਿ ਕਾਫੀ ਫਾਇਰ ਹੋ ਰਹੀ ਸੀ ਫਾਇਰ ਆਉਂਦੇ ਬਾਅਦ ਆ ਸੀ ਪ੍ਰੋਗਰਾਮ ਸੌਂਗ ਕਰਨ ਦੇ ਬਾਅਦ ਜਿਸੀ ਵੀ ਫਾਇਰ ਕੀਤੀ ਉਹਦੇ ਉੱਪਰ ਤੇ ਜਿਹੜੇ ਸਿੱਧੇ ਹਵਾਈ ਫਾਇਰ ਸੀਗੇ ਸਾਡੇ ਵੱਲੋਂ ਉਹ ਸਿੱਧੇ ਸਾਡੇ ਦੇ ਕਰ ਰਹੇ ਸੀਗੇ ਜਿਹੜੇ ਅਸੀਂ ਫਾਇਰ ਕੀਤੇ ਤੇ ਉਹ ਘਰਾਂ ਦੇ ਵਿੱਚ ਹੋ ਗਏ ਉਸ ਤੋਂ ਬਾਅਦ ਜਿਹੜੇ ਅਸੀਂ ਇਹ ਬੰਦੇ ਜਿਹੜੇ ਅੰਦਰ ਘਰਾਂ ਦੇ ਵਿੱਚ ਵੜ ਕੇ ਸੀ ਇੱਕ ਘਰ ਦੇ ਵਿੱਚ 15-20 ਬੰਦੇ ਇਕੱਠੇ ਸੀਗੇ ਅਸੀਂ ਦਰਵਾਜ਼ਾ ਖੋਲ੍ਹਿਆ ਤਾਂ ਸਾਰੇ ਇੱਕਦਮ ਸਾਡੇ ਮਲਾਇਆ ਦੇ ਉੱਪਰ ਪੈ ਗਏ ਇੱਕਦਮ ਜਿਹਦੇ ਵਿੱਚ ਸਾਡੇ ਮਲਾਇਆ ਨੂੰ ਇੱਕ ਨੂੰ ਜੱਪਾ ਘਾ ਲੈਣ ਨੂੰ ਕੋਈ ਦਾ ਵੈਪਨ ਚੜ ਕੇ ਸਾਡੇ ਜਿਹੜੇ ਸਬ ਇੰਸਪੈਕਟਰ ਆ ਸੀ ਉਹਨੂੰ ਦਰਾਂ ਨਾਲ ਪੁਦੀ ਗੋਲੀ ਗੋਲੀ ਦੇ ਬਾਅਦ ਸਿੱਧਾ ਜਨ ਨੂੰ ਹਸਪਤਾਲ ਲੈ ਕੇ ਆਏ ਉਹ ਹਸਪਤਾਲ ਕੋਲ ਜੇ ਸਾਡੀ ਉਹ ਜੀ ਉਹਨੂੰ ਡੈਕ ਕੀਤਾ ਗਿਆ ਜੀ ਨਾਸੇ ਜਿਹੜਾ ਸਬ ਇੰਸਪੈਕਟਰ ਚਰਨ ਜੀ ਸੀਗਾ ਯੋ ਇੱਕ 98 ਗੋਵਿੰਦワਜਤਾਰ ਸੀਗਾ ਤੇ ਇੱਕ ਜੀ ਬੀ ਸੀ ਉਹਦੇ ਬਾਹਰ ਦੇ ਜੀ ਉਹ ਮੌਕੇ ਦੀ ਕਿੰਨਾ ਹਿੱਟ ਰੋਡ ਆ ਵਗੈਰਾ ਪਾਇਰ ਵਗੈਰਾ ਕਰ ਦਿੱਤੀ ਉਹਨਾਂ ਨੂੰ ਇਹ ਜੀ ਬਦਲਾ ਦੇ ਸੀ ਰਾਤ ਨੂੰ ਕੀ ਕਰ ਰਹੇ ਸੀ ਤੋਂ ਸ਼ੋਰ ਲੈ ਪਾਈਰ ਅਸੀਂ ਲੋਜ ਕੀਤੀ ਜੀ ਤੋਂ ਰੇਡ ਸਾਡੀ ساری ਕੀ ਹੋਈ ਜੀ ਜਲਦੀ ਜਲਦੀ ਰਿਪੋਰਟ ਅੰਗਜ਼ਾਰੇ ਕਿਹੜੇ ਕਿਹੜੇ ਬਣ ਚੁੱਕੇ ਚਰ ਸਿੰਘ ਜੀ ਦੀ ਲਾਸ਼ ਜਿਹੜੀ ਪੋਸਟਮਾਰਟ ਕਰਵਾਈ ਜਾ ਰਹੀ ਹੈ ਹਾਂਜੀ ਹੁਣ ਕਰਵਾਈ ਜਾ ਰਹੀ ਹੈ ਸੀ ਬੋਰਡ ਬਣਾ ਕੇ ਕਰੂਗੀ ਉਹਨਾਂ ਨੂੰ ਪੋਸਟ ਕਰਨ ਦੇ ਓਕੇ